ਸਤਿ ਸ਼੍ਰੀ ਅਕਾਲ ਜੀ, ਮੈਂ ਬਿੰਦਰ ਸੁਮਨ। ਜਿਵੇਂ ਜਿਵੇਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀ ਚੋਣਾਂ ਨਜ਼ਦੀਕ ਆ ਰਹੀਆਂ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜਾ ਚੋਣ ਪ੍ਰਚਾਰ ਜਿਹੜਾ ਉਹ ਤੇਜ਼ ਕਰ ਦਿੱਤਾ ਗਿਆ। ਇਸ ਵੇਲੇ ਖੜੇ ਅਸੀਂ ਬੰਡਾਲਾ ਜ਼ੋਨ ਵਿੱਚ, ਜਿੱਥੇ ਬੰਡਾਲਾ ਬਲਾਕ ਸੰਮਤੀ ਤੇ ਬੰਡਾਲਾ ਜ਼ਿਲ੍ਹਾ ਪ੍ਰੀਸ਼ਦ ਹੈ। ਜ਼ਿਲ੍ਹਾ ਪ੍ਰੀਸ਼ਦ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸੁੱਖਾ ਬੰਡਾਲਾ ਜੀ, ਉਹਨਾਂ ਦੀ ਜਿਹੜੀ ਹੈ ਧਰਮ ਪਤਨੀ ਮਨਪ੍ਰੀਤ ਕੌਰ ਜਿਹੜੀ ਆ ਉਹ ਚੋਣ ਲੜ ਲੜ ਰਹੇ ਨੇ ਤੇ ਬਲਾਕ ਸੰਮਤੀ ਲਈ ਜਿਹੜੇ ਆ ਅਮਰਜੀਤ ਜਿਹੜੇ ਆ ਉਹ ਲੜ ਰਹੇ ਆ ਚੋਣ। ਗੱਲ ਕਰਦੇ ਸੁੱਖੇ ਬਾਈ ਨਾਲ। ਸੁੱਖਾ ਬਾਈ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਹਾਂਜੀ, ਧੰਨਵਾਦ ਸਰ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਆਹ ਇਲੈਕਸ਼ਨ ਆ ਰਹੀ ਹੈ ਤੁਹਾਡੀ?
ਬਾਜੀ ਕਹਿਣਾ ਕੀ ਆ, ਲੋਕਾਂ ਨੂੰ ਬਸ ਅਪੀਲ ਕਰਦੇ ਹਾਂ ਅਸੀਂ ਤਾਂ ਵੀ ਵਿਕਾਸ ਦੇ ਨਾਂ ਤੇ ਜਿਹੜੀ ਆ ਉਹ ਵੋਟ ਦਿੱਤੀ ਜਾਵੇ।
ਹੂੰ ਹੂੰ ਕਿਹੜੇ ਕਿਹੜੇ ਮੁੱਦੇ ਆ ਵਿਕਾਸ ਤੋਂ ਇਲਾਵਾ ਹੋਰ ਜਿਹੜੇ ਤੁਸੀਂ ਕਹਿੰਦੇ?
ਵਿਕਾਸ ਤੋਂ ਇਲਾਵਾ ਜੀ ਦੇਖੋ, ਜੇ ਰੱਖ ਲਓ ਕਿ ਆਪਣੇ ਜਿਹੜਾ ਸਿੱਖਿਆ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਿੱਖਿਆ ਦਾ ਆ, ਹੈਲਥ ਦਾ ਆ, ਉਹ ਸਾਰੇ ਲੋਕਾਂ ਨੂੰ ਪਤਾ ਆ ਕਿ ਮਾਨ ਸਰਕਾਰ ਨੇ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਲਥ ਅਤੇ ਸਿੱਖਿਆ ਤੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਸਤਵੰਜਾ ਹਜ਼ਾਰ ਜਿਹੜੀਆਂ ਨੌਕਰੀਆਂ ਬਗੈਰ ਕਿਸੇ ਕਰਪਸ਼ਨ ਤੋਂ ਦਿੱਤੀਆਂ ਆ।
ਹੂੰ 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 ਹੂੰ
ਉਸ ਨੂੰ ਦੇਖਦੇ ਹੋਏ ਲੋਕਾਂ ਨੂੰ ਅਪੀਲ ਕਰਦੇ ਆ ਕਿ ਬਸ ਉਸ ਤਰਜ਼ ਤੇ, ਵਿਕਾਸ ਦੇ ਤਰਜ਼ ਤੇ ਜਿਹੜੀ ਵੋਟ ਦਿੱਤੀ ਜਾਵੇ ਆਮ ਆਦਮੀ ਪਾਰਟੀ ਤੇ।
ਹੂੰ
ਜਿਹੜੇ ਸਰਬ ਸਾਂਝੇ ਸਾਡੇ ਉਮੀਦਵਾਰ ਅਮਰਜੀਤ ਕਾਲਾ ਜੀ ਤੇ ਮਨਪ੍ਰੀਤ ਕੌਰ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਬਡਾਲਾ ਜ਼ੋਨ ਤੋਂ ਲੜਦੇ ਆ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ।
ਕਿੰਨਾ ਦਾ ਹੁੰਗਾਰਾ ਮਿਲ ਰਿਹਾ? ਤੁਸੀਂ ਆਮ ਪਿੰਡਾਂ ਵਿੱਚ ਜਾਂਦੇ ਹੋ, ਮੀਟਿੰਗਾਂ ਵੀ ਅਟੈਂਡ ਕਰਦੇ, ਦਿੱਲੀ ਜਾਂਦੇ ਹੋ,
ਸਰ ਅਸੀਂ ਰੋਜ਼ ਜਾਂਦੇ ਆ ਪਿੰਡਾਂ ਦੇ ਵਿੱਚ, ਮੀਟਿੰਗਾਂ ਕਰਦੇ ਆ। ਸਾਡੇ ਮਾਨਯੋਗ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੀ ਸਾਡੇ ਨਾਲ ਹੁੰਦੇ ਆ। ਇਦਾਂ ਦਾ ਹੁੰਗਾਰਾ ਮਿਲ ਰਿਹਾ ਕਿ ਜਾਣੀ ਕਿ ਅਸੀਂ ਆਪਣੇ ਸੋਚਣ ਤੋਂ ਵੱਧ, ਕਿਉਂਕਿ ਲੋਕ ਵਿਕਾਸ ਨਾਲ ਆ। ਲੋਕ ਜਿਹੜੀਆਂ ਰਵਾਇਤੀ ਪਾਰਟੀਆਂ ਆ, ਉਹ ਜੇ ਪਿੰਡਾਂ ਦੇ ਵਿੱਚ ਉਹਨਾਂ ਦੇ ਕੋਈ ਬਣੇ ਵੀ ਹੋਏ ਆ, ਉਹ ਪ੍ਰੋਪੋਗੰਡਾ ਕਰਨ ਜਾਂਦੇ, ਬਸ ਸਿਰਫ ਪ੍ਰੋਪੋਗੰਡਾ ਕਰਦੇ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਆਹ ਨਹੀਂ ਕਰਨ ਦਿੱਤਾ। ਪਰ ਲੋਕਾਂ ਮੋਹਰੇ ਜਿਹੜਾ ਵਿਕਾਸ ਆ, ਸੜਕਾਂ ਦੇ ਜਾਲ ਵਿਛਾ ਦਿੱਤੇ ਆ ਮਾਨ ਸਾਹਿਬ ਨੇ, ਠੀਕ ਨਹੀਂ? ਗ੍ਰਾਂਟਾਂ ਜਿਹੜੀਆਂ ਪਿੰਡਾਂ ਦੇ ਵਿੱਚ ਧੜਾ ਧੜ ਸੁੱਟ ਦਿੱਤੀਆਂ ਆ। ਆ ਪਿਛਲੇ ਦਿਨੀ ਆਪਣੇ ਰੰਗਲਾ ਪੰਜਾਬ ਅਤੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਗ੍ਰਾਂਟਾਂ ਜਿਹੜੀਆਂ ਹਰ ਪਿੰਡਾਂ ਦੇ ਵਿੱਚ ਜਿਹੜਾ ਪੰਜ ਕਰੋੜ ਤੇ ਢਾਈ ਕਰੋੜ ਜਿਹੜਾ ਡਿਵਾਈਡ ਕਰ ਦਿੱਤਾ ਹਲਕਾ ਫਿਲੌਰ ਦੇ ਵਿੱਚ।
ਹੂੰ ਕੀ ਕਹਿਣਾ ਇੱਕ ਜਿਹੜੀ ਤੁਹਾਡੀ ਜਿਹੜੀ ਮੰਗ ਆ ਲੇਡੀਜ਼ ਵਾਲੀ, ਉਹ ਰਹਿੰਦੀ ਅਧੂਰੀ ਆ।
ਲੇਡੀਜ਼ ਮੰਗ ਜੀ ਦੇਖੋ, ਇਹ ਪਹਿਲੀ ਗੱਲ ਤਾਂ ਚਲੋ ਅਸੀਂ ਕਹਿੰਦੇ ਹਜ਼ਾਰ ਵਾਲਾ ਜਿਹੜਾ ਵਾਅਦਾ ਕੀਤਾ ਸੀਗਾ, ਬਾਕੀ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉਹ ਤੋਂ ਵੱਧ ਚੜ ਕੇ ਜਿਹੜੀਆਂ ਨਹੀਂ ਵੀ ਕੀਤੀਆਂ ਸੀ, ਸੜਕ ਸੁਰੱਖਿਆ ਫੋਰਸ ਅਸੀਂ ਗਰੰਟੀ ਨਹੀਂ ਸੀ ਦਿੱਤੀ, ਪਰ ਉਹ ਵੀ ਲਾਗੂ ਕੀਤੀ ਆ, ਜਿਹਦੇ ਨਾਲ ਲੱਖਾਂ ਹੀ ਜਾਨਾਂ ਰੋਜ਼ ਬਚ ਰਹੀਆਂ।
ਹੂੰ ਹੂੰ ਹੂੰ
ਤੇ ਜਿਹੜੀ ਗਰੰਟੀ ਜਿਹੜੀ ਹਜ਼ਾਰ ਵਾਲੀ ਆ, ਉਹ ਤਾਂ ਅਸੀਂ ਕਹਿੰਦੇ ਵੀ ਚਲੋ ਉਹ ਵੀ ਮਾਨ ਸਰਕਾਰ ਉੱਤੇ ਬਜਟ ਜਿਹੜਾ ਛੱਬੀ ਦੇ ਵਿੱਚ ਤਿਆਰ ਕਰ ਰਹੀ ਆ, ਪਰ ਉਸ ਤੋਂ ਵੱਡਾ ਫਾਇਦਾ ਤਾਂ ਇਹ ਹੈ ਕਿ ਜਿਹੜਾ ਬਿਜਲੀ ਦਾ ਜਿਹੜਾ ਕੀਤਾ ਸੀ ਉਹ ਹਜ਼ਾਰ ਨਹੀਂ, ਉਹ ਘੱਟੋ ਘੱਟ ਹਰ ਘਰ ਦੇ ਵਿੱਚ ਪੱਚੀ ਸੌ ਤਿੰਨ ਹਜ਼ਾਰ ਰੁਪਇਆ ਹਰ ਮਹੀਨੇ ਬਚ ਰਿਹਾ ਹੈ।
ਹੂੰ ਕੀ ਕਹਿੰਦੇ ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਬਸ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਇਹਨਾਂ ਦੇ ਜਿਹੜੇ ਕੰਮ ਆ ਸਰਕਾਰ ਦੇ ਕੀਤੇ ਹੋਏ ਜਾਂ ਪਿੰਡਾਂ ਦੇ ਵਿੱਚ ਵਿਕਾਸ ਕੀਤਾ ਆ, ਤੇ ਉਸ ਤਰਜ਼ ਤੇ ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ ਅਤੇ ਬੰਡਾਲਾ ਜ਼ੋਨ ਤੋਂ ਅਮਰਜੀਤ ਸਿੰਘ ਕਾਲਾ ਜੀ ਜਿਹੜੇ ਸਾਡੇ ਸਰਬਪੱਖੀ ਜਿਹੜੇ ਕੈਂਡੀਡੇਟ ਆ, ਉਹਨਾਂ ਨੂੰ ਜਿਹੜੀ ਵੋਟ ਦੇ ਕੇ ਬਹੁਮਤ ਨਾਲ ਜਿਤਾਓ।
ਵਿਧਾਨ ਸਭਾ ਹਲਕਾ ਫਿਲੌਰ ਵਿੱਚ ਕਾਂਗਰਸ ਵਿੱਚ ਦੋ ਧੜੇ ਆ, ਦੋ ਧੜਿਆਂ ਦਾ ਤੁਸੀਂ ਫਾਇਦਾ ਲਓਗੇ?
ਬਿਲਕੁਲ ਜੀ ਲਵਾਂਗੇ।
ਹੂੰ
ਉਹ ਦੋਏ ਧੜੇ ਜਿਹੜੇ ਆ ਉਹ ਇੱਕ ਦੂਜੇ ਨੂੰ ਹਰਾਉਣ ਤੇ ਚੱਲੇ ਹੋਏ ਆ।
ਹੂੰ
ਕਾਂਗਰਸ ਦੇ ਦੋਏ ਧੜੇ ਪਿੰਡਾਂ ਵਿੱਚ ਗੱਲ ਤਾਂ ਇਹ ਕਰਦੇ ਆ ਕਿ ਅਸੀਂ ਸਰਕਾਰ ਬਣਾਵਾਂਗੇ।
ਹੂੰ
ਇਸ ਵਾਰ ਤੁਸੀਂ ਹਾਲ ਦੇਖਿਓ ਕਾਂਗਰਸ ਦਾ ਕਿੰਨਾ ਮਾੜਾ ਹੁੰਦਾ ਆ, ਤੇ ਮਾੜਾ ਵੀ ਆ ਕਿ ਪਿੰਡਾਂ ਵਿੱਚ ਜਿਹੜੇ ਕੈਂਡੀਡੇਟ ਨਹੀਂ ਦੇ ਹੋਏ, ਜਿਹੜੇ ਆਪਣੇ ਆਪ ਨੂੰ ਲੀਡਰ ਸਮਝਦੇ ਆ ਬਹੁਤ ਵੱਡੇ ਵੱਡੇ, ਉਹਨਾਂ ਕੋਲੋਂ ਨਾ ਜ਼ਿਲ੍ਹਾ ਪ੍ਰੀਸ਼ਦ ਤੇ ਨਾ ਬਲਾਕ ਸੰਮਤੀ, ਉਹਨਾਂ ਤੋਂ ਕੈਂਡੀਡੇਟ ਸਾਰੀ ਉਮਰ ਜਿਹੜੇ ਉਹ ਅਕਾਲੀ ਦਲ ਨਾਲ ਲੜਦੇ ਰਹੇ, ਅੱਜ ਉਸੇ ਅਕਾਲੀ ਦਲ ਦੇ ਝੋਲੀ ਪੈ ਗਏ।
ਹੂੰ ਇਹ ਸਨ ਸੰਤੋਖ ਭਾਜੀ, ਜਿਨ੍ਹਾਂ ਨੇ ਕਿਹਾ ਕਿ ਬਲਾਕ ਸੰਮਤੀ ਦੇ ਜਿਹੜੇ ਇਹਨਾਂ ਦੇ ਮਿਸਿਜ ਮਨਪ੍ਰੀਤ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਝਾੜੂ, ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰਨ ਦੀ ਅਪੀਲ ਕੀਤੀ। ਬੰਡਾਲਾ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਖਾਸ ਰਿਪੋਰਟ।